ਇੱਕ ਵਾਰ ਨਾ ਇੱਕ ਰਾਜਾ ਆਪਣੀ ਮਹਿਲ ਦੀ ਛੱਤ ਤੇ ਨਾ ਟੈਲੰਡਿਆ ਸੀਗਾ ਉਹ ਕੀ ਦੇਖਦਾ ਵੀ ਨਾਲ ਦੀ ਛੱਤ ਤੇ ਨਾ ਇੱਕ ਔਰਤ ਆਪਦਾ ਕੱਪੜੇ-ਕੁਪੜੇ ਸੁਕਣੇ ਪਾ ਰਹੀ ਸੀ ਹੁਣ ਉਹ ਔਰਤ ਸੇ ਵੀ ਬੜੀ ਸੋਹਣੀ ਰਾਜਾ ਬੇਈਮਾਨ ਹੋ ਗਿਆ ਉਹਨੇ ਆਪਣੀ ਦਾਸੀ ਨੂੰ ਪੁੱਛਿਆ ਵੀ ਇਹ ਕੌਣ ਹੈ ਉਹਨੇ ਦੱਸਿਆ ਵੀ ਆਪਣੇ ਨਾ ਭਲਾਨੇ ਮੰਤਰੀ ਦੇ ਘਰ ਵਾਲੀ ਆ ਹੁਣ ਰਾਜੇ ਨੂੰ ਨਾ ਇੱਕ ਤਰਕੀਬ ਸੁੱਜੀ ਉਹਨੇ ਕੀ ਕੀਤਾ ਵੀ ਅਗਲੇ ਦਿਨ ਇੱਕ ਸੰਦੇਸ਼ ਲਿਖਿਆ ਉਹ ਮੰਤਰੀ ਨੂੰ ਕਹਿੰਦਾ ਤੂੰ ਇਹਨੂੰ ਨਾ ਆਪਣੇ ਪੇ ਗਵਾਂਢੀ ਰਾਜ ਨੂੰ ਦੇ ਕੇ ਆਏ ਸੰਦੇਸ਼ ਆਪਾਂ ਨੂੰ ਕੰਮ ਹੈ ਉਹਨਾਂ ਨਾਲ ਚਲੋ ਮੰਤਰੀ ਗਿਆ ਆਪਦੇ ਘਰੇ ਉਹਨੇ ਉਹ ਜਿਹੜੀ ਚਿੱਠੀ ਲਿਖ ਕੇ ਦਿੱਤੀ ਸੀ ਉਹ ਆਪਦੇ ਸਰਾਨੇ ਥੱਲੇ ਰੱਖ ਲਈ ਉਹਨੇ ਰਾਤ ਨੂੰ ਉਹਨੂੰ ਦਸਤਾਬੇਦ ਘਰ ਵਾਲੀ ਨੂੰ ਵੀ ਮੈਂ ਸਵੇਰੇ ਜਾਣਾ ਹੈ ਚਲੋ ਉਹਨੇ ਉਹਦੀ ਰੋਟੀ ਰੋਟੀ ਲਾਤੀ ਮੰਤਰੀ ਉੱਠਿਆ ਆਪਦੇ ਘੋੜੇ ਤੇ ਸਵਾਰ ਹੋਇਆ ਤੇ ਚੱਲ ਗਿਆ ਚਲੋ ਮੰਤਰੀ ਚੱਲ ਗਿਆ ਹੁਣ ਆਪਦਾ ਇਨੇ ਨੂੰ ਪੰਜ ਚਾਰ ਮਿੰਟ ਬੀਤੇ ਤੇ ਮੰਤਰੀ ਦੇ ਘਰ ਦੇ ਨਾਲ ਦਰਵਾਜ਼ੇ ਤੇ دستਕ ਹੋਈ ਉਹ ਨੂੰ ਔਰਤ ਨੇ ਸੋਚਿਆ ਵੀ ਕੌਣ ਹੋ ਸਕਦਾ ਐ ਸੋਣੇ ਉਹਨੇ ਬੂਹਾ ਖੋਲਿਆ ਅੱਗੇ ਰਾਜਾ ਖੜਾ ਉਹ ਹਰਾਨਤਾ ਹੋਈ ਦੇਖ ਕੇ ਕਹਿੰਦੀ ਰਾਜਾ ਸਾਹਿਬ ਤੁਸੀਂ ਕਹਿੰਦਾ ਵੀ ਮੈਂ ਤੁਹਾਡਾ ਮਹਿਮਾਨ ਆ ਔਰ ਸਿਆਣੀ ਸੀ ਉਹਨੇ ਰਾਜੇ ਦੀ ਜਿਹੜੀ ਨੀਤ ਸੀ ਨਾ ਉਹ ਟੋਲੀ ਪੀਏ ਦੇ ਦਿਲ ਚ ਇਸ ਟਾਈਮ ਕੀ ਚੱਲਣ ਡਿਆ ਜਿਹੜੀਆਂ ਸਿਆਣੀਆਂ ਔਰਤਾਂ ਹੁੰਦੀਆਂ ਨੇ ਨਾ ਉਹ ਬੰਦੇ ਦੇ ਲਾਚਨ ਵੇਖ ਕੇ ਉਹਦਾ ਪਤਾ ਲੱਗ ਜਾਂਦਾ ਵੀ ਇਹਨਾਂ ਦੇ ਅੰਦਰ ਕੀ ਚੱਲ ਰਿਹਾ ਹੈ ਉਹਨਾਂ ਦਾ ਬਚਾਅ ਵੀ ਕਰਨਾ ਹੁੰਦਾ ਹੁੰਦਾ ਹੈ ਚਲੋ ਰਾਜੇ ਨੂੰ ਉਹਨੇ ਬਿਠਾਇਆ ਪਲੰਗ ਤੇ ਚੰਗਾ ਵਧੀਆ ਚਾਦਰ ਵਿਛਾ ਕੇ ਦਿੱਤੀ ਰਾਜਾ ਸੀ ਰਾਜਾ ਹੁਣ ਜੁੱਤੀ ਲਾ ਕੇ ਉੱਤੇ ਹੋ ਕੇ ਬਹਿ ਗਿਆ ਹੁਣ ਉਹ ਪਾਣੀ ਲਿਆਏ ਕਹਿੰਦੇ ਵੀ ਰਾਜਾ ਸਾਹਿਬ ਮੈਂ ਸੁਣਿਆ ਵੀ ਜਿਹੜਾ ਸ਼ੇਰ ਹੈ ਨਾ ਉਹ ਮਰਿਆ ਸ਼ਿਕਾਰ ਨਹੀਂ ਖਾਂਦਾ ਤੇ ਜਿਹੜੇ ਮੰਨ ਲਓ ਜਿਹੜੇ ਕੌਲੇਜ ਜਿਹੜੇ ਠੂਠੇ ਚ ਟਾਡੇ ਮੰਤਰੀ ਨੇ ਪਾਣੀ ਪੀਤਾ ਹੋਏ ਹੈਨਾ ਮੰਤਰੀ ਨੇ ਪਾਣੀ ਪੀਤਾ ਹੋਏ ਨਾ ਰਾਜਾ ਉਸ ਟੂਟੇ ਚੋਂ ਪਾਣੀ ਨਹੀਂ ਪੀਂਦਾ ਹੁਣ ਰਾਜਾ ਸਮਝ ਗਿਆ ਬਈ ਜਨਾਨੀ ਨੇ ਕੀ ਕਿਹਾ ਵਾ ਚਲੋ ਉਹਦੀਆਂ ਰਾਜੇ ਦੀਆਂ ਲੱਤਾਂ ਭੁੱਲ ਗਿਆ ਬਈ ਮਾਮਲਾ ਉਲਟਾ ਪੈਂਦਾ ਦੇਖ ਕੇ ਉਹ ਉੱਠਿਆ ਤੇ ਆਪਦੇ ਮੈਦਾਨ ਨੂੰ ਚੱਲ ਗਿਆ ਜੁੱਤੀ ਰਾਜੇ ਦੀ ਉੱਥੇ ਰਹਿ ਗਈ ਹੁਣ ਉੱਥੇ ਬਲੰਗ ਦੇ ਥੱਲੇ ਪਈ ਇਹਨੇ ਨੂੰ ਕੀ ਬਣਿਆ ਬਈ ਮੰਤਰੀ ਨੇ ਜਦੋਂ ਸ਼ਹਿਰ ਚੋਂ ਬਾਹਰ ਨਿਕਲ ਕੇ ਦੇਖਿਆ ਨਾ ਵੀ ਯਾਰ ਜਿਹੜਾ ਸੰਦੇਸ਼ ਦੇਣਾ ਸੀ ਉਹ ਤਾਂ ਘਰੇ ਹੀ ਪਿਆਰ ਰਹਿ ਗਿਆ ਸਰਾਣੇ ਥੱਲੇ ਹੁਣ ਮੰਤਰੀ ਮੁੜਿਆ ਵਾਪਸ ਉਹ ਘਰੇ ਆਇਆ ਉਹ ਆਪਦੀ ਆ ਕੇ ਜਨਾਨੀ ਨੂੰ ਕਹਿੰਦਾ ਬਈ ਮੇਰਾ ਤੇ ਉਹ ਜਿਹੜੀ ਚਿੱਠੀ ਸੀ ਉਹ ਘਰੇ ਹੀ ਰਹਿ ਗਈ ਚਲੋ ਉਹਨੇ ਸਰਾਣੇ ਥੱਲੇ ਉਹ ਨਾ ਚਿੱਠੀ ਚੁੱਕ ਕੇ ਦਿੱਤੀ ਮੰਤਰੀ ਨੇ ਦੇਖ ਲਿਆ ਬਈ ਰਾਜੇ ਦੀ ਜੁੱਤੀ ਇੱਥੇ ਪਈ ਹੈ ਮੰਤਰੀ ਨੂੰ ਸਮਝਦਿਆਂ देर ਨਾ ਲੱਗੀ ਚਲੋ ਮੰਤਰੀ ਸਿਆਣਾ ਸੀ ਉਹਨੇ ਰੋਲਾ ਨਾ ਪਾਇਆ ਉਹ ਚਿੱਠੀ ਲੈ ਕੇ ਦੂਜੇ ਰਾਜ ਨੂੰ ਚਲ ਗਿਆ ਚਲੋ ਚਿੱਠੀ ਦੇ ਆਇਆ ਜਦੋਂ ਮੁੜਿਆ ਰਾਜੇ ਦੇ ਪੇਸ਼ ਹੋਇਆ ਤੇ ਰਾਜੇ ਨੇ ਉਹਨੂੰ ਮੋਹਰਾਂ ਦਿੱਤੀਆਂ ਵਾਵਾ ਸਾਰੀਆਂ ਇਨਾਮ ਚ ਵੀ ਤੁਸਨਾ ਦੇ ਕੇ ਆਇਆ ਹੁਣ ਉਹ ਗਿਆ ਬਾਜ਼ਾਰ ਉਹਨੇ ਆਪਣੀ ਜਨਾਨੀ ਲਈ ਨਾ ਲੀੜੇ ਕੱਪੜੇ ਲਏ ਕੋਈ ਗਹਿਣਾ ਲਿਆ ਜੁੱਤੀ ਜੱਤੀ ਲਈ ਘਰੇ ਗਿਆ ਆਂਦਾ ਵੀ ਆਪਣੀ ਜਨਾਨੀ ਨੂੰ ਕਹਿੰਦਾ ਵੀ ਐ ਕਰਾ ਲੀੜੇ ਕੱਪੜੇ ਪਾ ਲੈ ਤਿਆਰ ਹੋ ਜਾ ਵੀ ਤੇਰੇ ਪੇਕੇ ਜਾਣਾ ਹੈ ਹਣੋ ਲੀੜੇ ਕੱਪੜੇ ਪਾ ਕੇ ਤਿਆਰ ਹੋ ਗਈ ਹੁਣ ਉਹਨੂੰ ਪਤਾ ਨਹੀਂ ਸੀਗਾ ਕਿ ਕੀ ਚੱਕਰ ਏ ਕਿਉਂਕਿ ਉਹ ਤਾਂ ਆਪਣੀ ਜਗ੍ਹਾ ਸਹੀ ਸੀ ਉਹ ਛੱਡ ਆਇਆ ਉਹਨੂੰ ਉਹਦੇ ਪੇਕੇ ਮੰਤਰੀ ਉਹਨੂੰ ਉਹਦੇ ਪੇਕੇ ਛੱਡ ਆਇਆ ਹੁਣ 2 ਮਹੀਨੇ ਲੰਘ 4 ਲੰਘ ਉਹ ਲੈਣੀ ਨਾ ਗਿਆ ਹੁਣ ਜਿਹੜੇ ਮੰਤਰੀ ਦੇ ਸਾਲੇ ਸੀ ਉਹ ਆਏ ਆਂਦੇ ਵੀ ਆ ਗਾਲੇ ਉਹਨੂੰ ਮੰਤਰੀ ਉਹਨਾਂ ਦੇ ਵੀ ਤੂੰ ਆਇਆ ਨਹੀਂ ਲੈਣਾ ਉਹ ਆਂਦਾ ਵੀ ਨਹੀਂ ਮੈਂ ਨਹੀਂ ਲਿਓਣਾ ਉਹਨੂੰ ਚਲੋ ਉਹਨੇ ਕੋਈ ਗੱਲ ਨਾ ਦੱਸੀ ਸਾਰੇ ਆਂਦਾ ਵੀ ਨੇ ਮੈਂ ਨਹੀਂ ਲਾਉਣਾ ਉਹਨੂੰ ਹੁਣ ਉਹਦੇ ਸਾਲਿਆਂ ਨੂੰ ਕੋਈ ਪਤਾ ਹੀ ਨਹੀਂ ਸੀ ਉਹਾਂ ਦੇ ਵੀ ਅਸੀਂ ਤਾਂ ਪੰਚਾਇਤ ਕਰਾਂਗੇ ਉਹ ਚੱਲ ਗਏ ਰਾਜੇ ਕੋਲ ਹੁਣ ਰਾਜੇ ਕੋਲ ਜਿਹੜਾ ਸਲਾਹਕਾਰ ਸੀ ਉਹ ਬੈਠਾ ਸੀਗਾ ਆਂਦੇ ਵੀ ਕਿਵੇਂ ਆਏ ਹੁਣ ਉਹ ਸਲਾਹਕਾਰ ਨੂੰ ਕਹਿੰਦੇ ਵੀ ਗੱਲ ਇਦਾਂ ਐ ਵੀ ਇਹਨੂੰ ਮੰਤਰੀ ਨੂੰ ਨਾ ਅਸੀਂ ਬੜਾ ਫਲਾਣਾ ਲੱਦਾ ਨਵਾਂ ਨਰਵਾ ਬਾਗ ਦਿੱਤਾ ਸੀਗਾ ਇਹਨੇ ਉਹ ਸਾਰਾ ਬਾਗ ਉਜਾੜ ਕੇ ਨਾ ਤੇ ਹੁਣ ਸਾਨੂੰ ਵਾਪਸ ਕਰਤਾ ਏ ਠੀਕ ਹੈ ਹੁਣ ਉਹ ਮੰਤਰੀ ਵੀ ਸਮਝਦਾ ਸੀਗਾ ਉਹਦੇ ਸਾਲੇ ਵੀ ਸਮਝਦੇ ਪਏ ਕੀ ਗੱਲ ਹੋਣੀ ਤੇ ਮੰਤਰੀ ਵੀ ਸਮਝਦਾ ਸੀਗਾ ਉਹ ਕਹਿੰਦਾ ਵੀ ਰਾਜਾ ਸਾਹਿਬ ਜਿਵੇਂ ਦਾ ਇਹਨਾਂ ਮੈਨੂੰ ਬਾਗ ਦਿੱਤਾ ਸੀ ਨਾ ਮੈਂ ਉਦੋਂ ਬਾਗ ਇਹਨਾਂ ਨੂੰ 4 ਗੁਣਾ ਮਤਲਬ ਵਧੀਆ ਪਾਲ ਪੋਸ ਕੇ ਵਧੀਆ ਕਰਕੇ ਬੜੀ ਇਹਾਜਤ ਨਾਲ ਵਾਪਸ ਕੀਤਾ ਪਰ ਫਿਰ ਕੀ ਹੋਇਆ ਵੀ ਮੇਰੀ ਗੈਰ ਹਾਜ਼ਰੀ ਚ ਨਾ ਉਸ ਬਾਗ ਦੇ ਵਿੱਚ ਸ਼ੇਰ ਗਿਆ ਮਾਰ ਗਿਆ ਹੁਣ ਸ਼ੇਰ ਨੇ ਬੂਟੇ ਵੀ ਉਜਾੜਤੇ ਹੋਣੇ ਨੇ ਜਿਹੜਾ ਫੁੱਟੀਆਂ ਹੋਣੀਆਂ ਨੇ ਹੈਨਾ ਫਲ ਵੀ ਖੇਰਤਾ ਹਣਾ ਤੇ ਵੀ ਮੈਂ ਹੁਣ ਉਹ ਬਾਗ ਕਿਵੇਂ ਰੱਖ ਸਕਦਾ ਹਾਂ ਹੁਣ ਰਾਜੇ ਨੂੰ ਵੀ ਸਮਝ ਪੈ ਗਈ ਵੀ ਕੀ ਗੱਲ ਹੋਣ ਈ ਹੈ ਰਾਜਾ ਕਹਿੰਦਾ ਮੰਤਰੀ ਨੂੰ ਵੀ ਮੈਂ ਲਾਇਆ ਸਾਹਵਾਂ ਦਾ ਵੀ ਤੇਰਾ ਜਿਹੜਾ ਬਾਗ ਹੈ ਨਾ ਉਹ ਬਹੁਤ ਮਜ਼ਬੂਤ ਹੈ ਉਹਦੀਆਂ ਜਿਹੜਾ ਬਹੁਤ ਮਜ਼ਬੂਤ ਨੇ ਸ਼ੇਰ ਗਿਆ ਜ਼ਰੂਰ ਸੀ ਤੇਰੇ ਬਾਗ ਚ ਪਰ ਉਹਤੇ ਕੋਈ ਨੁਕਸਾਨ ਨਹੀਂ ਕਰ ਸਕਿਆ ਉਹਨੇ ਕੋਈ ਫਲ ਕੋਈ ਕੁਛ ਨਹੀਂ ਖਾਦਾ ਉਹਨੇ ਪੈਰੀਆਂ ਦਾ ਵੀ ਵਾਪਸ ਆ ਗਿਆ ਹੁਣ ਚਲੋ ਮੰਤਰੀ ਨੂੰ ਇਤਬਾਰ ਹੋ ਗਿਆ ਵੀ ਜਿਹੜਾ ਵੀ ਮੇਰੀ ਜਨਾਨੀ ਦਾ ਕੋਈ ਕਸੂਰ ਨਹੀਂਗਾ ਉਹ ਚਲੋ ਜਾ ਕੇ ਉਹਨੂੰ ਲੈ ਆਇਆ ਤੇ ਗੱਲ ਦੋਸਤੋ ਇੰਨੀ ਗੇ ਵੀ ਜਿਹੜੇ ਘਰਾਂ ਦੇ ਮਾਮਲੇ ਨੇ ਨਾ ਖਾਸ ਕਰ ਦੋਵਾਂ ਜੀਆਂ ਦੇ ਇਹਨਾਂ ਨੂੰ ਪਬਲਿਕਲੀ ਪੰਚਾਇਤਾਂ ਚ ਨਾ ਲਿਆਓ ਕਿਉਂਕਿ ਉਹਨਾਂ ਪੰਚਾਇਤਾਂ ਚ ਕਈ ਐਖੋ ਜਿਹੋ ਹੁੰਦੇ ਨੇ ਜਿਨ੍ਹਾਂ ਦੇ ਖੁਦ ਦੇ ਘਰਾਂ ਦੇ ਮਾਮਲੇ ਵੀ ਵਿਗੜੇ ਹੁੰਦੇ ਨੇ ਉਹ ਤੁਹਾਨੂੰ ਕੀ ਸਲਾਹਾਂ ਦੇਣਗੇ ਸਗੋਂ ਸਵਾਦ ਤੁਹਾਡਾ ਵੱਖਰਾ ਲੈਣਗੇ ਜਿੰਨੇ ਵੀ ਮਾਮਲੇ ਅੱਜ ਕੱਲ ਵਿਗੜਨ ਦੇ ਨਾ ਤਲਾਕਾਂ ਤੱਕ ਜਾਣ ਦੇ ਨੇ ਉਹ ਜਿਆਦਾ ਦੂਜਿਆਂ ਜੀਆਂ ਸਲਾਹਾਂ ਕਰਕੇ ਜਾਣ ਦੇ ਨੇ ਹੁਣ ਮੰਤਰੀ ਦੀ ਰਾਜੇ ਦੀ ਜਨਾਨੀ ਦੀ ਉਹਦੇ ਸਾਲਿਆਂ ਦੀ ਸਿਆਣਫ ਦੇਖੋ ਵੀ ਗੱਲ ਵੀ ਕਰ ਗਏ ਸਾਰੀ ਤੇ ਕਿਸੇ ਨੂੰ ਪਤਾ ਵੀ ਨਹੀਂ ਲੱਗਣਤਾ ਤੇ ਗੱਲ ਕਹਿਣ ਦਾ ਮਤਲਬ ਇਹ ਵੀ ਆਪਦੇ ਘਰਾਂ ਦੇ ਮਾਮਲੇ ਨਾ ਇਹਦਾ ਪਰਦੇ ਨਾਲ ਨਿਬੇੜੋ ਸਾਰੀ ਦੁਨੀਆ ਹੀ ਆਪੋ ਆਪਣੇ ਘਰੇ ਸਿਆਣੀ ਹੈ ਤੇ ਆਪੋ ਆਪਣੇ ਘਰੇ ਕੰਮ ਲਈਏ ਬਸ ਤੁਸੀਂ ਜੇ ਮਾਮਲਾ ਕਿਸੇ ਕੋਲ ਲੈ ਜਾਓਗੇ ਤੇ ਤੁਸੀਂ ਕਮਲੇ ਉਤੇ ਅਗਲਾ ਸਿਆਣਾ ਹੈ ਬਸ ਤੁਸੀਂ ਆਪਣੇ ਘਰਾਂ ਦੇ ਮਾਮਲੇ ਆਪਣੇ ਘਰੇ ਨਿਜਠੋ ਫਿਰ ਤੁਹਾਨੂੰ ਕੋਈ ਪਰੇਸ਼ਾਨ ਨਹੀਂ ਕਰ ਸਕਦਾ ਕੋਈ ਤੁਹਾਡੇ ਰਿਸ਼ਤਿਆਂ ਤਰੇੜਾ ਨਹੀਂ ਪਾ ਸਕਦਾ ਕੋਈ ਤੁਹਾਡੇ ਘਰੇ ਕੋਈ ਘਰੇਲੂ ਦਿੱਕਤ ਨਹੀਂ ਆਊਗੀ ਬਸ ਇਹਨਾਂ ਧਿਆਨ ਰੱਖੋ